ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਆਪਾਂ ਅੱਜ ਬਣਾਉਣ ਜਾ ਰਹੇ ਹਾਂ ਆਲੂ ਵਾਲੇ ਪਰੌਂਠੇ, ਜੋ ਆਪਾਂ ਲਏ ਚਾਰ ਆਲੂ, ਇੱਕ ਪਿਆਜ਼ ਲਿਆ, ਅਦਰਕ ਦਾ ਪੀਸ, ਨਾਲ ਲਸਣ ਦੀਆਂ ਚਾਰ ਕਲੀਆਂ ਤੇ ਚਾਰ ਮਿਰਚਾਂ ਲਈਆਂ ਨੇ। ਆਓ ਆਪਾਂ ਆਲੂਆਂ ਨੂੰ ਛਿੱਲ ਕੇ ਤਿਆਰੀ ਕਰੀਏ। ਹਾਂਜੀ, ਆਪਾਂ ਆਲੂ ਛਿੱਲਾਂਗੇ ਤੇ ਇਹਨਾਂ ਨੂੰ ਛਿੱਲ ਕੇ ਚੰਗੀ ਤਰ੍ਹਾਂ ਗਰਮ ਹੈ, ਗਰਮ ਜਲਦੀ ਛਿੱਲੇ ਜਾਂਦੇ ਆ, ਠੰਡੇ ਛਿੱਲ ਨਹੀਂ ਹੁੰਦੇ ਜਲਦੀ। ਤੇ ਆਪਾਂ ਇਹਦੇ ਵਿੱਚ ਇੱਕ ਪਾਵਾਂਗੇ ਪਿਆਜ਼, ਕਿਉਂਕਿ ਪਿਆਜ਼ ਨਾਲ ਟੇਸਟ ਹੀ ਵੱਖਰਾ ਹੋ ਜਾਂਦਾ ਵਾ। ਕਿਉਂ ਜਦੋਂ ਪਿਆਜ਼ ਪਾਉਂਦੇ ਆਪਾਂ ਤਾਂ ਪਿਆਜ਼ ਦਾ ਟੇਸਟ ਵੱਖਰਾ ਹੀ ਹੁੰਦਾ ਵਾ। ਤੇ ਤੁਹਾਨੂੰ ਜਿੰਨੀ ਜ਼ਰੂਰਤ ਆ ਪਿਆਜ਼ ਦੀ, ਇੱਕ ਪਿਆਜ਼ ਦੀ, ਅੱਧੇ ਪਿਆਜ਼ ਦੀ ਜਾਂ ਜ਼ਿਆਦਾ ਵੀ ਪਿਆਜ਼ ਪਾਉਣੇ ਚਾਹੁੰਦੇ ਤਾਂ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ, ਪਰ ਆਪਾਂ ਇਹ 'ਚ ਇੱਕ ਪਿਆਜ਼ ਹੀ ਪਾਵਾਂਗੇ, ਜ਼ਿਆਦਾ ਪਿਆਜ਼ ਨਹੀਂ ਪਾਉਣੇਗੇ। ਤੇ ਬਾਕੀ ਜੋ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ, ਜੋ ਇਹਦੇ 'ਚ ਪੈਣਗੇ ਬਾਕੀ, ਉਹ ਆਪਾਂ ਤੁਹਾਨੂੰ ਉਦੋਂ ਨਾਲ ਦੀ ਨਾਲ ਹੀ ਦੱਸਾਂਗੇ। ਤੇ ਆਪਾਂ ਹੁਣ ਇਹਨਾਂ ਨੂੰ ਕਰਾਂਗੇ ਕੱਦੂਕਸ। ਕੱਦੂਕਸ ਕਰਨ ਦੇ ਨਾਲ ਇਹਦੇ ਵਿੱਚ ਪਿਆਜ਼ ਦੇ ਵਿੱਚ ਗੰਢਾਂ ਨਹੀਂ, ਆਲੂਆਂ ਦੇ ਵਿੱਚ ਗੰਢਾਂ ਨਹੀਂ ਬਣਦੀਆਂ, ਨਹੀਂ ਤਾਂ ਉਹ ਗੱਠਾਂ ਜਿਹੀਆਂ ਬਣ ਜਾਂਦੀਆਂ ਨੇ। ਪਿਆਜ਼ ਕੱਦੂਕਸ ਕਰਨ ਦੇ ਨਾਲ ਹੀ ਆਪਣੇ ਆਲੂ ਬਹੁਤ ਸੋਹਣੇ, ਆਪਣਾ ਪਰੌਂਠੇ ਬਹੁਤ ਸੋਹਣੇ ਬਣਦੇ ਨੇ। ਆਪਾਂ ਕਰਾਂਗੇ ਇਹਨਾਂ ਨੂੰ ਕੱਦੂਕਸ। ਕੱਦੂਕਸ ਕਰ ਕਰਨ ਤੋਂ ਬਾਅਦ ਇਹਨਾਂ ਦੇ ਵਿੱਚ ਨਮਕ ਆਪਾਂ ਉਸੇ ਟਾਈਮ ਨਹੀਂ ਪਾਵਾਂਗੇ। ਉਸੇ ਟਾਈਮ ਨਮਕ ਪਾਉਣ ਦੇ ਨਾਲ ਆਲੂਆਂ ਦਾ ਕਾਲਾਪਣ ਪੈ ਜਾਂਦਾ ਛਿੱਲੇ ਹੋਏ ਆਲੂਆਂ ਦੇ ਵਿੱਚ ਉਬਲਿਆਂ 'ਚ। ਹਾਂਜੀ, ਆਪਾਂ ਕੱਦੂਕਸ ਕਰ ਲਏ ਨੇ ਆਲੂ ਤੇ ਹੁਣ ਪਿਆਜ਼ ਛੋਟੇ ਛੋਟੇ ਕੱਟ ਕੇ ਆਪਾਂ ਰੱਖਾਂਗੇ, ਕਿਉਂਕਿ ਛੋਟੇ ਪਿਆਜ਼ ਕੱਟਣ ਦੇ ਨਾਲ ਜੋ ਪਾਣੀ ਨਿਕਲਣਾ ਉਹਨਾਂ ਦਾ ਉਹ ਨਿਕਲ ਜਾਏਗਾ ਚੰਗੀ ਤਰ੍ਹਾਂ। ਲਓ ਜੀ, ਆਪਣੇ ਆਲੂ ਕੱਦੂਕਸ ਕਰਕੇ ਰੱਖ ਲਏ ਆਪਾਂ ਨੇ। ਹੁਣ ਇਸ ਤੋਂ ਬਾਅਦ ਆਪਾਂ ਕੱਟਾਂਗੇ ਪਿਆਜ਼, ਜੋ ਕਿ ਪਿਆਜ਼ ਆਪਾਂ ਇੱਕ ਪਿਆਜ਼ ਹੀ ਲਿਆ, ਜ਼ਿਆਦਾ ਪਿਆਜ਼ ਨਹੀਂ ਲਿਆ ਆਪਾਂ ਨੇ। ਸਾਰਾ ਮਸਾਲਾ ਇਹ ਆਪਾਂ ਕੱਟ ਕੇ ਤਿਆਰ ਕਰਕੇ ਰੱਖ ਲਾਂਗੇ। ਹਾਂਜੀ, ਆਪਾਂ ਬਰੀਕ ਬਰੀਕ ਕੱਟਾਂਗੇ ਪਿਆਜ਼, ਕਿਉਂਕਿ ਬਰੀਕ ਪਿਆਜ਼ ਹੀ ਆਲੂਆਂ ਦੇ ਵਿੱਚ ਚੰਗੇ ਲੱਗਣਗੇ, ਮੋਟੇ ਪਿਆਜ਼ ਨਹੀਂ ਚੰਗੇ ਲੱਗਣਗੇ। ਕਿਉਂਕਿ ਜਦੋਂ ਰੋਟੀ ਵੇਲਦੇ ਆਪਾਂ ਫਿਰ ਉਸ ਤੋਂ ਬਾਅਦ ਪਰੌਂਠਾ ਬਣਾ ਕੇ ਪਾਉਂਦੇ ਤਾਂ ਮੋਟੇ ਪਿਆਜ਼ ਉਹ ਅਲੱਗ ਹੀ ਰਹਿ ਜਾਂਦੇ ਨੇ, ਉਹ ਸ਼ੇਪ ਨਹੀਂ ਬਣਦੀ ਫਿਰ। ਤੁਸੀਂ ਜ਼ਿਆਦਾ ਪਿਆਜ਼ ਪਾਉਣੇ ਚਾਹੁੰਦੇ ਹੋ, ਜ਼ਿਆਦਾ ਪਿਆਜ਼ ਪਾ ਸਕਦੇ ਹੋਗੇ। ਬਾਕੀ ਦੇ ਮਸਾਲੇ ਆਪਾਂ ਤੁਹਾਨੂੰ ਦੱਸਾਂਗੇ ਜਦੋਂ ਆਪਣਾ ਬਿਲਕੁਲ ਇਹ ਰੈਡੀ ਹੋ ਗਿਆ ਮਸਾਲਾ। ਆਪਾਂ ਜੀ ਲਸਣ ਲਏ ਤੇ ਲਸਣ ਆਪਾਂ ਕੁੱਟ ਕੇ ਪਾਵਾਂਗੇ ਇਲਾਇਚੀਆਂ ਵਾਲੇ ਦੇ ਵਿੱਚ। ਤੇ ਜੋ ਅਦਰਕ ਅਦਰਕ ਦਾ ਮੈਂ ਕੱਦੂਕਸ ਕਰਾਂਗੀ, ਕਿਉਂਕਿ ਹੁਣ ਕੱਦੂਕਸ ਕਰਨਾ ਹੀ ਅਦਰਕ ਦਾ ਬਰੀਕ ਬਣ ਜਾਂਦਾ, ਜਲਦੀ ਆਪਾਂ ਤੋਂ ਕੁੱਟਿਆ ਵੀ ਨਹੀਂ ਜਾਣਾਗਾ, ਇਸ ਲਈ ਆਪਾਂ ਇਹਨੂੰ ਕੱਦੂਕਸ ਕਰਕੇ ਹੀ ਪਾਵਾਂਗੇ। ਕੱਦੂਕਸ ਹਰ ਕੁੱਟ ਕੇ ਪਾਵਾਂਗੇ ਤਾਂ ਜ਼ਿਆਦਾ ਇਹ ਆਪਣਾ ਆਉਂਦਾ। ਜਦ ਮੂੰਹ ਦੇ ਵਿੱਚ ਅਦਰਕ ਅਤੇ ਲਸਣ ਦਾ ਟੇਸਟ ਆਉਂਦਾ ਤਾਂ ਆਪਣੇ ਪਰੌਂਠਿਆਂ ਦਾ ਹੋਰ ਵੀ ਟੇਸਟ ਵੱਖਰਾ ਹੋ ਜਾਂਦਾ। ਨਹੀਂ ਤਾਂ ਅਲੱਗ-ਅਲੱਗ ਪਈ ਚੀਜ਼ਾਂ ਦਾ ਟੇਸਟ ਨਹੀਂ ਓਨਾ ਆਉਂਦਾ। ਇਹ ਬਰੀਕ ਹੋ ਜਾਣਗੇ ਤਾਂ ਓਨਾ ਹੀ ਆਪਾਂ ਨੂੰ ਵੱਖਰਾ ਟੇਸਟ ਆਏਗਾ ਆਪਾਂ ਦਾ। ਮਿਰਚ ਨੂੰ ਆਪਾਂ ਛੋਟੀ ਛੋਟੀ ਕੱਟਾਂਗੇ। ਹਾਂਜੀ, ਅਦਰਕ ਦਾ ਆਪਾਂ ਕੱਦੂਕਸ ਕਰ ਲਿਆ ਅਤੇ ਲਸਣ ਵੀ ਦੇਖਦੇ ਹਾਂ ਕਿ ਕੱਦੂਕਸ ਕਰਕੇ ਹੁੰਦਾ ਠੀਕ, ਇਹ ਵੀ ਹੋ ਜਾਏਗਾ। ਆਪਾਂ ਕੱਦੂਕਸ ਹੀ ਕਰਾਂਗੇ। ਲਸਣ ਵੀ ਕੁੱਟ ਕੇ ਵੀ ਪਾ ਸਕਦੇ ਹਾਂ ਆਪਾਂ, ਪਰ ਮੈਂ ਚਲੋ ਕੱਦੂਕਸ ਹੀ ਕਰ ਲੈਂਦੇ ਹੈਗੇ। ਇਹ ਬਹੁਤ ਹੀ ਜ਼ਿਆਦਾ ਮਿਕਸ ਹੋ ਜਾਏਗਾ ਵਿੱਚ ਆਲੂਆਂ ਦੇ ਨਾਲ ਹੋਏਗਾ ਤਾਂ ਫਿਰ ਜਿੱਥੇ ਵੀ ਆਪਣੇ ਖਾਣ ਦੇ ਵਿੱਚ ਮੂੰਹ ਦੇ ਵਿੱਚ ਲਸਣ ਦਾ ਟੇਸਟ ਆਏਗਾ, ਉਹ ਸਭ ਤੋਂ ਵੱਖਰਾ ਹੀ ਟੇਸਟ ਹੋਏਗਾ। ਹਾਂਜੀ, ਆਪਾਂ ਲਸਣ ਵੀ ਕਰ ਲਿਆ ਕੱਦੂਕਸ ਅਤੇ ਆਪਾਂ ਨੇ ਅਦਰਕ ਵੀ ਕੱਦੂਕਸ ਕੀਤਾ ਅਤੇ ਬਰੀਕ ਬਰੀਕ ਕੱਟਾਂਗੇ ਆਪਾਂ ਮਿਰਚਾਂ। ਇਹ ਚਾਰੇ ਚੀਜ਼ਾਂ ਆਪਾਂ ਅਲੱਗ-ਅਲੱਗ ਕਰਕੇ ਰੱਖਦੇ ਹਾਂ, ਜਿੰਨੀ ਜ਼ਰੂਰਤ ਹੋਵੇ ਆਪਾਂ ਉਸ ਹਿਸਾਬ ਦੇ ਨਾਲ ਫਿਰ ਇਹਨੂੰ ਪਾ ਲਾਂਗੇ। ਹਾਂਜੀ, ਆਪਾਂ ਬਰੀਕ ਮਿਰਚਾਂ ਕੱਟਾਂਗੇ ਕਿਉਂਕਿ ਜ਼ਿਆਦਾ ਮੋਟੀ ਮਿਰਚ ਮੂੰਹ 'ਚ ਆਵੇ ਤਾਂ ਫਿਰ ਪਰੌਂਠੇ ਦਾ ਟੇਸਟ ਬਣਿਆ ਬਣਾਇਆ ਸਾਰਾ ਖਰਾਬ ਹੁੰਦਾ। ਬਰੀਕ ਮਿਰਚਾਂ ਹੀ ਆਪਾਂ ਕੱਟਾਂਗੇ। ਬਰੀਕ ਕੱਟਣ ਦੇ ਨਾਲ ਤਾਂ ਛੋਟੇ ਛੋਟੇ ਜਦੋਂ ਆਉਂਦੇ ਆ ਪੀਸ ਤੇ ਉਹ ਫਿਰ ਅਲੱਗ ਟੇਸਟ ਹੋਏਗਾ, ਮੋਟੇ ਪੀਸ ਆਉਣਗੇ ਤਾਂ ਉਹਦਾ ਅਲੱਗ ਟੇਸਟ ਹੋਏਗਾ। ਇਸ ਲਈ ਆਪਾਂ ਇਹਦੇ ਬਰੀਕ ਪੀਸ ਹੀ ਕੱਟਾਂਗੇ। ਅਗਰ ਤੁਸੀਂ ਬਰੀਕ ਪੀਸ ਨਹੀਂ ਕੱਟਣੇ ਚਾਹੁੰਦੇ ਤਾਂ ਤੁਸੀਂ ਉਹਨੂੰ ਮਿਕਸੀ ਦੇ ਵਿੱਚ ਕੱਪ ਦੇ ਵਿੱਚ ਪਾ ਕੇ ਵੀ ਪੀਸ ਸਕਦੇ ਹੋ, ਪਰ ਮੈਂ ਇਹਦੇ ਬਰੀਕ ਪੀਸ ਹੀ ਕਰ ਰਹੀ ਹੈਗੀ। ਅਤੇ ਤੁਸੀਂ ਦੇਖਣਾ ਆਪਣਾ ਕਿ ਤੁਸੀਂ ਕਿਸ ਤਰ੍ਹਾਂ ਇਹਨੂੰ ਬਣਾਉਣਾ ਹੈ, ਪਰ ਇਸ ਤਰੀਕੇ ਨਾਲ ਬਣਾਓਗੇ ਤਾਂ ਬਹੁਤ ਹੀ ਟੇਸਟ ਹੈ। ਜੋ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ ਉਹ ਤੁਹਾਨੂੰ ਆਪਾਂ ਦੱਸਾਂਗੇ ਲਾਸਟ 'ਤੇ ਕੀ ਕੀ ਇਹਦੇ ਵਿੱਚ ਆਪਾਂ ਐਡ ਕਰ ਰਹੇ ਹਾਂ। ਹਰ ਇੱਕ ਚੀਜ਼, ਹਰ ਇੱਕ ਆਪਣੇ ਘਰੇ ਚੀਜ਼ ਐਡ ਕਰਦਾ, ਪਰ ਮੈਂ ਇਹਦੇ ਵਿੱਚ ਕੁਛ ਚੀਜ਼ਾਂ ਦੋ ਚਾਰ ਵੱਖਰੀਆਂ ਹੀ ਕਰਦੀ ਹੁੰਦੀ ਹਾਂ ਜਿਨ੍ਹਾਂ ਦਾ ਕਿ ਵੱਖਰਾ ਹੀ ਟੇਸਟ ਹੋਵੇ। ਤੁਹਾਨੂੰ ਜਿੰਨੀ ਜ਼ਰੂਰਤ ਆ, ਤੁਸੀਂ ਜੇ ਕਿੰਨਾ ਬਣਾਉਣਾ ਚਾਹੁੰਦੇ ਹੋ ਆਲੂ ਵਾਲੇ ਪਰੌਂਠੇ ਸਾਰਾ ਫੈਮਿਲੀ ਦੇ ਹਿਸਾਬ ਨਾਲ, ਉਸ ਤਰ੍ਹਾਂ ਦਾ ਤੁਸੀਂ ਆਪਣਾ ਮਟੀਰੀਅਲ ਪਾ ਸਕਦੇ ਹੋਗੇ। ਕੱਦੂਕਸ ਕਰਨ ਤੋਂ ਬਾਅਦ ਥੋੜ੍ਹਾ ਜਿਹਾ ਇਹਨੂੰ ਇਸ ਤਰ੍ਹਾਂ ਵੀ ਕਰਾਂਗੇ ਮੁੱਕੀ ਜੀ, ਕਿਉਂਕਿ ਜਿੱਥੇ ਮਾੜਾ ਮੋਟਾ ਕੁਛ ਆਪਣਾ ਆਲੂ ਜ਼ਿਆਦਾ ਕੁਛ ਰਹਿ ਗਿਆ ਹੋਇਆ ਤਾਂ ਉਹ ਆਪਣਾ ਆਲੂ ਚੰਗੀ ਤਰ੍ਹਾਂ ਪੇਸਟ ਦੀ ਤਰ੍ਹਾਂ ਬਣ ਜਾਏਗਾ। ਆਪਾਂ ਹੱਥ ਦੇ ਨਾਲ ਇੱਦਾਂ ਕਰਦੇ ਹਾਂ ਅਤੇ ਆਪਾਂ ਨੂੰ ਮਹਿਸੂਸ ਹੁੰਦਾ ਕਿ ਕਿੱਥੇ ਕੋਈ ਆਲੂ ਦੀ ਗੰਢ ਜਿਹੀ ਰਹਿ ਗਈ ਹੈ ਹਾਲੇ, ਅਤੇ ਆਪਾਂ ਉੱਥੇ ਉਹਨੂੰ ਚੰਗੀ ਤਰ੍ਹਾਂ ਹੱਥ ਦੇ ਨਾਲ ਵੀ ਮੈਸ਼ ਕਰ ਸਕਦੇ ਹਾਂ। ਵੈਸੇ ਤਾਂ ਕੱਦੂਕਸ ਕਰਨ ਦੇ ਨਾਲ ਰਹਿੰਦਾ ਨਹੀਂ, ਪਰ ਫਿਰ ਵੀ ਕਦੀ ਰਹਿ ਜਾਂਦਾ ਤਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਮੈਸ਼ ਕਰ ਲਓ ਇਹਨੂੰ। ਮੈਸ਼ ਕਰਨ ਤੋਂ ਬਾਅਦ ਆਪਾਂ ਇਹਨੂੰ ਇਕੱਠਾ ਕੀਤਾ, ਨਮਕ ਪਾਵਾਂਗੇ ਆਪਾਂ ਇਹਦੇ ਵਿੱਚ ਲਾਸਟ 'ਤੇ ਸਾਰਾ ਮਿਕਸ ਕਰਕੇ, ਕਿਉਂਕਿ ਮਿਕਸ ਨਮਕ ਪਾਵਾਂਗੇ ਤਾਂ ਪਿਆਜ਼ ਨੇ ਅਤੇ ਪਿਆਜ਼ ਨੂੰ ਪਾਣੀ ਫਿਰ ਛੱਡ ਜਾਏਗਾ। ਆਪਾਂ ਲਓ ਜੀ, ਆਪਣਾ ਮਿਕਸਚਰ ਤਿਆਰ ਆ ਇਹ।
ਆਪਾਂ ਨੇ ਇੱਕ ਭਾਂਡੇ ਦੇ ਵਿੱਚ ਰੱਖ ਦਿੱਤਾ, ਢੱਕ ਕੇ ਰੱਖਾਂਗੇ ਆਪਾਂ। ਇਹਦੇ ਨਾਲ ਹੀ ਜੋ ਤਿਆਰ ਸੀ ਆਪਣੇ ਮਸਾਲਾ ਕੀਤਾ ਹੋਇਆ, ਆਪਾਂ ਜਿਵੇਂ ਪਿਆਜ਼ ਵਗੈਰਾ ਕੱਟੇ ਨੇ, ਉਹ ਸਾਰਾ ਆਪਾਂ ਇਹਨਾਂ ਦੇ ਨਾਲ ਹੀ ਤਿਆਰ ਕਰਕੇ ਰੱਖ ਦਿੰਦੇ ਹਾਂ। ਤੁਹਾਨੂੰ ਪਿਆਜ਼ ਜ਼ਿਆਦਾ ਜ਼ਰੂਰਤ ਤਾਂ ਜ਼ਿਆਦਾ ਲਓ, ਪਰ ਹਮੇਸ਼ਾ ਦੇਖਿਓ ਕਿ ਜਦੋਂ ਆਪਾਂ ਮਟੀਰੀਅਲ ਤਿਆਰ ਕਰਦੇ ਹਾਂ, ਪਿਆਜ਼ ਪਾਉਣ ਤੋਂ ਬਾਅਦ ਜਦੀ ਹੀ ਨਮਕ ਨਾ ਪਾਇਓ, ਕਿਉਂਕਿ ਜਦੀ ਨਮਕ ਪਾਉਣ ਦੇ ਨਾਲ ਫਿਰ ਪਿਆਜ਼ ਪਾਣੀ ਛੱਡ ਦਿੰਦੇ ਆ। ਸਿਰਫ ਪਰੌਂਠੇ ਬਣਾਉਣ ਦੇ ਸਮੇਂ ਹੀ ਤੁਸੀਂ ਪਿਆਜ਼ ਪਾਓ, ਫਿਰ ਨਮਕ ਪਾਣੀ ਨਹੀਂ ਛੱਡਣਗੇ, ਕਿਉਂਕਿ ਆਪਾਂ ਨਾਲ ਦੀ ਨਾਲ ਪਰੌਂਠੇ ਤਿਆਰ ਕਰ ਲੈਂਦੇ ਹੈਗੇ। ਆਓ ਜੀ, ਆਪਾਂ ਅਗਲਾ ਫੇਰ ਕਰਦੇ ਹਾਂ ਮਸਾਲਾ ਤਿਆਰ, ਜਦੋਂ ਕਿ ਆਪਾਂ ਸਿਰਫ ਪਰੌਂਠਾ ਬਣਾਉਣ ਤੋਂ ਇੱਕ ਮਿੰਟ ਪਹਿਲਾਂ ਹੀ ਤਿਆਰ ਕਰਾਂਗੇ ਸਾਰਾ ਮਸਾਲੇ। ਤੇ ਓਨਾ ਚਿਰ ਆਪਾਂ ਇਹਨੂੰ ਥੋੜ੍ਹਾ ਆਲੂਆਂ ਨੂੰ ਦਿੰਦੇ ਹਾਂ ਰੈਸਟ, ਕਿਉਂਕਿ ਥੋੜ੍ਹੇ ਠੀਕ ਹੋ ਜਾਣਗੇ, ਨਹੀਂ ਤਾਂ ਥੋੜ੍ਹੇ ਆਲੂ ਗਰਮ ਨੇ, ਗਰਮ ਦੇ ਵਿੱਚ ਪਰੌਂਠੇ ਆਪਣੇ ਟੁੱਟ ਜਾਣਗੇ ਔਰ ਉਹ ਪਰੌਂਠੇ ਵਧੀਆ ਨਹੀਂ ਬਣਨੇ। ਵੀ ਆਪਾਂ ਹੁਣ ਆਲੂਆਂ ਦੇ ਵਿੱਚ ਪਾਵਾਂਗੇ, ਕਿਉਂਕਿ ਆਪਾਂ ਉਸ ਟਾਈਮ ਨਹੀਂ ਪਹਿਲਾਂ ਪਾ ਕੇ ਨਹੀਂ ਰੱਖਿਆ, ਆਪਾਂ ਹੁਣ ਹੀ ਪਾਵਾਂਗੇ ਇਹਦੇ ਵਿੱਚ ਪਿਆਜ਼। ਨਾਲ ਜੋ ਆਪਾਂ ਲਸਣ ਕੀਤਾ ਸੀਗਾ ਕੱਦੂਕਸ, ਉਹ ਪਾਇਆ, ਅਦਰਕ, ਆਪਾਂ ਚਾਰ ਤਿੰਨ ਮਿਰਚਾਂ ਹਰੀਆਂ ਕੱਟੀਆਂ ਸੀ ਉਹ ਪਾਈਆਂ ਨੇ, ਨਾਲ ਪਾਇਆ ਆਪਾਂ ਹਰਾ ਧਨੀਆ, ਹਰਾ ਧਨੀਆ ਪਾਵਾਂਗੇ, ਥੋੜ੍ਹਾ ਪਾਵਾਂਗੇ ਆਪਾਂ ਸੁੱਕਾ ਧਨੀਆ ਪੀਸਿਆ ਹੋਇਆ ਜੋ ਆਪਣੇ ਕੋਲ ਹੈਗਾ, ਥੋੜ੍ਹਾ ਪਾਵਾਂਗੇ ਆਪਾਂ ਗਰਮ ਮਸਾਲਾ, ਨਾਲ ਪਾਵਾਂਗੇ ਇੱਕ ਚੰਕੀ ਚਾਟ ਮਸਾਲਾ, ਇਹ ਵੀ ਆਪਾਂ ਨੇ ਘਰ ਦੇ ਵਿੱਚ ਹੀ ਤਿਆਰ ਕੀਤਾ ਸੀ, ਇਹਦਾ ਟੇਸਟ ਬਹੁਤ ਆਉਂਦਾ ਵਾ। ਆਪਾਂ ਸਾਰੀਆਂ ਚੀਜ਼ਾਂ ਇਹ ਘਰੇ ਤਿਆਰ ਕਰ ਸਕਦੇ ਹਾਂ। ਇਹ 'ਚ ਪਾਵਾਂਗੇ ਆਪਾਂ ਜੀਰਾ, ਜੋ ਕਿ ਜੀਰੇ ਨੂੰ ਆਪਾਂ ਇਸ ਤਰ੍ਹਾਂ ਹੱਥ ਦੇ ਨਾਲ ਮਸਲ ਕੇ ਹੀ ਪਾਵਾਂਗੇ। ਥੋੜ੍ਹਾ ਪਾਵਾਂਗੇ ਆਪਾਂ ਨਮਕ, ਨਮਕ ਸਵਾਦ ਅਨੁਸਾਰ। ਥੋੜ੍ਹੀ ਪਾਵਾਂਗੇ ਆਪਾਂ ਹਲਦੀ, ਕਿਉਂਕਿ ਜ਼ਿਆਦਾ ਚਿੱਟੇ ਪਰੌਂਠੇ ਜੇ ਨਹੀਂ ਚੰਗੇ ਲੱਗਦੇ ਵੇ, ਬਾਕੀ ਤੁਹਾਡੀ ਆਪਣੀ ਇੱਛਾ ਹੈਗੀ, ਤੁਸੀਂ ਹਲਦੀ ਪਾਉਣੀ ਚਾਹੁੰਦੇ ਹੋ ਜਾਂ ਨਹੀਂ ਚਾਹੁੰਦੇ। ਥੋੜ੍ਹੀ ਪਾਵਾਂਗੀ ਮੈਂ ਲਾਲ ਮਿਰਚ, ਕਿਉਂਕਿ ਹਰੀਆਂ ਮਿਰਚਾਂ ਪਾ ਚੁੱਕੇ ਹਾਂ, ਲਾਲ ਆਪਾਂ ਥੋੜ੍ਹੀ ਹੀ ਮਿਰਚ ਪਾਵਾਂਗੇ, ਜ਼ਿਆਦਾ ਨਹੀਂ। ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ, ਸਾਰਾ ਚੰਗੀ ਤਰ੍ਹਾਂ ਮਿਕਸ ਕਰਨ ਦੇ, ਕਿਉਂਕਿ ਜੋ ਆਪਣਾ ਪਹਿਲਾਂ ਨਮਕ ਪਾਉਂਦੇ ਤਾਂ ਆਪਣੇ ਪਿਆਜ਼ ਦੇ ਵਿੱਚੋਂ ਨਮਕ ਨਿਕਲ ਜਾਂਦਾ ਅਤੇ ਸਾਰਾ ਹੀ ਆਪਣਾ ਮਟੀਰੀਅਲ ਖਰਾਬ ਹੋ ਜਾਂਦਾ। ਆਪਾਂ ਇਸ ਲਈ ਮੌਕੇ 'ਤੇ ਹੀ ਨਮਕ ਪਾਇਆ ਵਾ ਪਰੌਂਠੇ ਬਣਾਉਣ ਲੱਗੇ। ਚੰਗੀ ਤਰ੍ਹਾਂ ਮਿਕਸ ਕਰਾਂਗੇ ਆਪਾਂ ਇਹਨੂੰ।
ਹਾਂਜੀ, ਆਪਣਾ ਸਾਰਾ ਮਸਾਲਾ ਚੰਗੀ ਤਰ੍ਹਾਂ ਮਿਕਸ ਹੋ ਗਿਆ। ਆਪਾਂ ਇਹਨੂੰ ਰੱਖਾਂਗੇ ਨਹੀਂ ਹੁਣ, ਕਿਉਂਕਿ ਨਹੀਂ ਤਾਂ ਪਿਆਜ਼ ਵਿੱਚ ਪਾਏ ਆ, ਨਮਕ ਪਾਇਆ, ਉਹਦੇ ਪਾਉਣ ਦੇ ਨਾਲ ਇਹ ਮਸਾਲਾ ਪਾਣੀ ਛੱਡ ਦੇਗਾ। ਹਾਂਜੀ, ਆਪਾਂ ਆਲੂ ਵਾਲੇ ਪਰੌਂਠਾ ਜੋ ਮੈਂ ਇਹ ਰਿਫਾਈਂਡ ਘਿਓ ਨਹੀਂ ਲਿਆ, ਘੱਟ ਸੇਕ 'ਤੇ ਹੀ ਪਕਾਵਾਂਗੇ, ਕਿਉਂਕਿ ਘੱਟ ਸੇਕ ਦੇ ਉੱਪਰ ਹੀ ਪਰੌਂਠਾ ਸੋਹਣਾ ਬਣਦਾ ਵਾ, ਨਹੀਂ ਤਾਂ ਪਰੌਂਠਾ ਜਲ ਜਾਂਦਾ। ਜਲੇ ਹੋਏ ਪਰੌਂਠੇ ਦਾ ਕੋਈ ਖਾਣ ਦਾ ਟੇਸਟ ਨਹੀਂ ਆਉਂਦਾ ਗਾ। ਆਪਾਂ ਦੇਸੀ ਘਿਓ ਦਾ ਇਸਤੇਮਾਲ ਹੀ ਕਰਾਂਗੇ, ਕਿਉਂਕਿ ਮੈਂ ਦੂਸਰਾ ਘਿਓ ਨਹੀਂ ਲੈਂਦੀ। ਤੁਸੀਂ ਜੋ ਮਰਜ਼ੀ ਵੀ ਵਰਤਣਾ ਚਾਹੁੰਦੇ ਹੋ, ਤੁਸੀਂ ਆਪਣਾ ਉਹ ਘਿਓ ਵਰਤ ਸਕਦੇ ਹੋਗੇ। ਹਾਂਜੀ, ਆਪਣਾ ਪਰੌਂਠੇ ਤਿਆਰ ਹੋ ਰਹੇ ਆ ਵਾ। ਅਤੇ ਆਪਾਂ ਘਿਓ ਜਦੋਂ ਬਣਾ ਲਾਉਂਦੇ ਹਾਂ ਪਰੌਂਠਾ, ਤਾਂ ਆਪਾਂ ਘਿਓ ਸੁੱਖ ਨਾਲ ਜ਼ਿਆਦਾ ਹੀ ਲਾਉਂਦੇ ਹੁੰਦੇ ਹਾਂ, ਅਤੇ ਅਸੀਂ ਪਰੌਂਠੇ ਆਪਣੇ ਲਈ ਬਹੁਤ ਘੱਟ ਬਣਾਈਦੇ ਆ, ਕਿਉਂਕਿ ਅੱਜ ਮੇਰਾ ਬੇਟਾ ਆਇਆ ਹੋਇਆ, ਉਹਨੂੰ ਪਰੌਂਠੇ ਬਹੁਤ ਪਸੰਦ ਨੇ। ਇਸ ਲਈ ਹੁਣ ਸਾਡੇ ਘਰੇ ਤਰ੍ਹਾਂ ਤਰ੍ਹਾਂ ਦੇ ਪਰੌਂਠੇ ਬਣਨਗੇ, ਕਦੀ ਗੋਭੀ ਦੇ ਅਤੇ ਕਦੀ ਕਾਸੇ ਦੇ ਇਹ ਪਰੌਂਠੇ ਬਣਨਗੇ। ਪਰੌਂਠਾ ਆਲੂ ਵਾਲਾ ਤਿਆਰ ਹੈ, ਜੋ ਕਿ ਇਹਦੇ ਨਾਲ ਦਹੀਂ ਹੈ ਅਤੇ ਮੱਖਣ ਲਿਆ ਵਾ, ਜੋ ਕਿ ਮੇਰੇ ਬੇਟੇ ਨੂੰ ਰੈਡੀਮੇਡ ਮੱਖਣ ਵੀ ਪਸੰਦ ਆ, ਦੂਸਰਾ ਦੂਸਰਾ ਵੀ ਪਸੰਦ ਆ, ਪਰ ਆਪਾਂ ਰੈਡੀਮੇਡ ਵਾਲਾ ਹੀ ਲਿਆ ਵਾ। ਅਤੇ ਆਲੂ ਦਾ ਪਰੌਂਠਾ ਨਾਲ ਤੁਸੀਂ ਚਟਣੀ, ਅਚਾਰ ਜੋ ਵੀ ਲੈਣਾ ਚਾਹੁੰਦੇ ਹੋ ਲੈ ਸਕਦੇ ਹੋਗੇ, ਪਰ ਆਪਾਂ ਉਹ ਅਚਾਰ ਨਹੀਂ ਖਾ ਕੇ ਖੁਸ਼ ਅਤੇ ਆਪਾਂ ਉਹਦੇ ਲਈ ਅਚਾਰ ਨਹੀਂ ਰੱਖਿਆ ਗਾ। ਪਰ ਤੁਸੀਂ ਵੀ ਘਰ ਦੇ ਵਿੱਚ ਬਣਾਓ, ਘੱਟ ਅੱਗ ਦੇ ਉੱਪਰ ਆਪਣੇ ਬੱਚਿਆਂ ਨੂੰ ਬਣਾ ਕੇ ਘਰ ਵਿੱਚ ਹੀ ਦਿਓ। ਜੋ ਜੋ ਮੈਂ ਤੁਹਾਨੂੰ ਸਮਾਨ ਦੱਸਿਆ, ਤੁਸੀਂ ਉਹ ਸਮਾਨ ਉਹਦੇ ਵਿੱਚ ਜ਼ਰੂਰ ਐਡ ਕਰੋ। ਉਹਦੇ ਐਡ ਕਰਨ ਦੇ ਨਾਲ ਹੀ ਬਹੁਤ ਟੇਸਟ ਬਣਦਾ ਜ਼ਿਆਦਾ। ਖਾਸ ਕਰਕੇ ਹਰਾ ਧਨੀਆ ਅਤੇ ਹਰੀ ਛੋਟੀ ਜਿਹੀ ਮਿਰਚ ਕੱਟ ਕੱਟ ਕੇ ਪਾਓ ਤਾਂ ਹੋਰ ਵੀ ਬਹੁਤ ਟੇਸਟ ਬਣਦਾ ਵਾ। ਆਓ ਜੀ, ਆਪਾਂ ਪਰੌਂਠੇ ਖਾਈਏ। ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨ ਨਹੀਂ ਭੁੱਲਣਾ। ਅਗਰ ਤੁਸੀਂ ਸਬਸਕ੍ਰਾਈਬ ਕਰੋਗੇ, ਲਾਈਕ, ਕਮੈਂਟ ਕਰੋਗੇ, ਤਾਂ ਮੈਂ ਅੱਗੇ ਤੁਹਾਡੇ ਵਾਸਤੇ ਨਵੀਂ ਨਵੀਂ ਚੀਜ਼ ਲੈ ਕੇ ਆਉਂਦੀ ਰਹਾਂਗੀ। ਮੈਂ ਤੁਹਾਡੇ ਸਹਿਯੋਗ ਦੀ ਲੋੜ ਆ, ਤੁਹਾਡੇ ਸਹਿਯੋਗ ਦੇ ਸਦਕਾ ਹੀ ਮੈਂ ਇੱਥੋਂ ਤੱਕ ਗਈ ਹੈਗੀ।